ਰਹਿਮਤ ਦਾ ਮੀਂਹ ਪਾ ਖੁਦਾਇਆ, ਬਾਗ ਸੁੱਕਾ ਕਰ ਹਰਿਆ, ਬੂਟਾ ਆਸ ਉਮੀਦ ਮੇਰੀ ਦਾ ਕਰ ਦੇ ਹਰਿਆ ਭਰਿਆ। ਤੇ ਮਿੱਠਾ ਮੇਵਾ ਬਖਸ਼ ਅਜਿਹਾ, ਕੁਦਰਤ ਦੀ ਕਤਸ਼ੀਰੀ, ਜੋ ਖਾਵੇ ਰੋਗ ਉਸ ਦਾ ਜਾਵੇ, ਦੂਰ ਹੋਵੇ ਦਿਲਗੀਰੀ। ਤੇ ਸਦਾ ਬਹਾਰ ਦੇਈਂ ਇਸ ਬਾਗੇ, ਕਦੇ ਖਿਜ਼ਾਂ ਨਾ ਆਵੇ, ਹੋਵਨ ਫੈਜ਼ ਹਜ਼ਾਰਾਂ ਤਾਈਂ, ਹਰ ਭੁੱਖਾ ਫਲ ਖਾਵੇ। ਬਾਲ ਚਿਰਾਗ ਇਸ਼ਕ ਦਾ ਯਾਰਾ, ਰੌਸ਼ਨ ਕਰਦੇ ਸੀਨਾ, ਦਿਲ ਦੇ ਦੀਵੇ ਦੀ ਰੁਸ਼ਨਾਈ, ਜਾਵੇ ਵਿੱਚ ਜ਼ਮੀਨਾਂ। ਬਾਦਸ਼ਾਹਾਂ ਦਾ ਪੀਰ ਕਹਾਵੇ, ਪੀਰਾ ਸ਼ਾਹ ਕਰ ਜਾਤਾ, ਮੀਰਾ ਸ਼ਾਹ ਕਲੰਦਰ ਗਾਜ਼ੀ, ਨਿਤ ਸਵਾ ਲੱਖ ਦਾਤਾ। ਪੀਰ ਮੇਰਾ ਉਹ ਦਮੜੀ ਵਾਲਾ, ਮੀਰਾ ਸ਼ਾਹ ਕਲੰਦਰ, ਹਰ ਮੁਸ਼ਕਲ ਵਿੱਚ ਮਦਦ ਕਰੇਂਦਾ, ਦੋਹਾਂ ਜਹਾਨਾਂ ਅੰਦਰ। ਮੈਂ ਪਾਪੀ ਸ਼ਰਮਿੰਦਾ ਝੂਠਾ, ਭਰਿਆ ਨਾਲ਼ ਗੁਨਾਹਾਂ, ਇੱਕੋ ਆਸ ਤੁਹਾਡੇ ਦਰ ਦੀ, ਨਾ ਕੋਈ ਹੋਰ ਪਨਾਹਾਂ। ਮੈਂ ਅੰਨਾ ਤੇ ਤਿਲਕਨ ਰਸਤਾ, ਕਿਉਂ ਕਰ ਰਹੇ ਸੰਭਾਲਾਂ, ਧੱਕੇ ਦੇਵਨ ਵਾਲੇ ਨੇ ਬਹੁਤੇ, ਤੂੰ ਹੱਥ ਪਕੜਨ ਵਾਲਾ। ਤੂੰ ਪਕੜੇ ਤਾਂ ਕੋਈ ਨਾ ਤੱਕੇ, ਪਹੁੰਚ ਸ਼ਤਾਬੀ ਕਰਕੇ, ਘੁੰਮਣ ਘੇਰ ਅੰਦਰ ਮਨ ਤਾਰੂ, ਲੰਘ ਸਕਾਂ ਨਾ ਤਰਕੇ, ਲੰਘ ਸਕਾਂ ਨਾ ਤਰਕੇ। ਆਈ ਰਾਤ ਮੁਬਾਰਕ ਵਾਲੀ, ਭਾਗ ਅਸਾਡੇ ਜਾਗੇ, ਸੱਜਣਾ ਤੇ ਖੁਸ਼ ਮੁਸ਼ਕਾਂ ਡੁੱਲੀਆਂ, ਦੁਸ਼ਮਣ ਸਿਰ ਸੁਹਾਗੇ। ਆਮਾ ਬੇ ਇਖਲਾਸਾਂ ਅੰਦਰ ਖਾਸਾਂ ਦੀ ਗੱਲ ਕਰਨੀ, ਮਿੱਠੀ ਖੀਰ ਪਕਾ ਮੁਹੰਮਦ ਕੁੱਤਿਆਂ ਅੱਗੇ ਧਰਨੀ। ਤੇ ਔਖੇ ਵੇਲੇ ਕਾਰੇ ਆਵੇ ਭਲਿਆਂ ਦੀ ਅਸ਼ਨਾਈ, ਅੜਿਆ ਆਖਣ ਦੀ ਲੱਜ ਪਾਲਣ ਜੋ ਇਨਸਾਨ ਵਫਾਈ। ਤੇ ਦੁਨੀਆ ਤੇ ਜੋ ਕੰਮ ਨਾ ਆਇਆ ਔਖੇ ਸੌਖੇ ਵੇਲੇ, ਉਸ ਬੇਫੈਜ਼ੇ ਸੰਗੀ ਕੋਲੋਂ ਬਿਹਤਰ ਯਾਰ ਅਕੇਲੇ। ਸੁੱਖਾਂ ਐਸ਼ਾਂ ਮੌਜਾਂ ਅੰਦਰ ਹਰ ਕੋਈ ਯਾਰ ਕਹਾਂਦਾ, ਸੰਗੀ ਸੋ ਜੋ ਤੰਗੀ ਤੱਕ ਕੇ ਬਣੇ ਪੰਜਾਲ ਗਮਾਂ ਦਾ।
ਕੋਲ ਹੋਵੇ ਤਾਂ ਖੈਰਾਂ ਅੰਦਰ ਯਾਰ ਅਸ਼ਨਾ ਕਹਾਵੇ, ਦੂਰ ਮੁਹਿੰਮ ਪਿਆ ਦੁਖਿਆਰੇ ਚੇਤਾ ਮਨੋਂ ਭੁਲਾਵੇ। ਉੜਕ ਨਫਾ ਹੋਵੇਗਾ ਕਿੱਥੋਂ ਐਸੇ ਸੰਗ ਦੋ ਰੰਗੋ, ਸੜਦਾ ਯਾਰ ਤੱਕੇ ਸੜ ਜਾਵੇ ਸੰਗ ਨਿਸੰਗ ਪਤੰਗੋ। ਇੱਕ ਬੇੜੀ ਪਰ ਮੌਜਾਂ ਮਾਨੇ ਦੇਖਦਿਆਂ ਇੱਕ ਰੁੜਦਾ, ਉਸ ਰੁੜਦੇ ਨੂੰ ਫੜਿਓ ਸਨਾਹੀ ਵਾਹ ਜਿਸ ਦਾ ਸੀ ਪੁੜਦਾ। ਕਾਹਦਾ ਸੰਗ ਮੁਹੱਬਤ ਕੇਹੀ ਕੀ ਐਸੀ ਅਸ਼ਨਾਈ, ਮੋਇਆਂ ਨੂੰ ਤੁਧ ਯਾਦ ਨਾ ਕੀਤਾ ਖੁਸ਼ੀਓਂ ਉਮਰ ਲੰਘਾਈ, ਖੁਸ਼ੀਓਂ ਉਮਰ ਲੰਘਾਈ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।